ਲਓ ਜੀ, ਹੁਣ ਤੱਕ ਤੁਸੀਂ ਚਿਮਟੇ ਵਾਲੇ ਬਾਬੇ, ਘੋਟਣੇ ਵਾਲੇ ਬਾਬੇ, ਹੋਰ ਸੂਟੇ ਲਾਉਣ ਵਾਲੇ ਬਾਬੇ ਜਾਂ ਮਾਤਾ ਬਹੁਤ ਦੇਖ ਲਈਆਂ, ਤਾਂ ਆਓ ਫਿਰ ਤੁਹਾਨੂੰ ਇੱਕ ਹੋਰ ਤੁਰਦੀ ਫਿਰਦੀ ਮਾਤਾ ਦੇ ਦਰਸ਼ਨ ਕਰਾ ਦਈਏ, ਜਿਹੜੀ ਕਿ ਨਿੰਮ ਦੇ ਪੱਤਿਆਂ ਵਾਲੀ ਮਾਤਾ ਵੱਜਦੀ ਹੈ। ਜੀ ਹਾਂ, ਸਕਰੀਨ ਤੇ ਤਸਵੀਰਾਂ ਤੁਸੀਂ ਵੀ ਦੇਖ ਰਹੇ ਹੋ ਕਿ ਇੱਕ ਮਹਿਲਾ ਕਿੱਦਾਂ ਨਿੰਮ ਦੇ ਪੱਤਿਆਂ ਨਾਲ ਲੱਦੀ ਹੋਈ ਹੈ ਤੇ ਇਹ ਨਿੰਮ ਦੇ ਪੱਤਿਆਂ ਵਾਲੀ ਦੇਵੀ ਦੇ ਨਾਂ ਤੇ ਜਾਣੀ ਜਾਂਦੀ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਆਪਣੇ ਪਿੱਛੇ ਲਾਇਆ ਜਾ ਰਿਹਾ, ਕਿਉਂ ਭੋਲੇ ਭਾਲੇ ਲੋਕਾਂ ਦੇ ਨਾਲ ਅਜਿਹਾ ਕੰਮ ਕੀਤਾ ਜਾ ਰਿਹਾ ਹੈ ਅਤੇ ਇਸ ਤਰੀਕੇ ਦਾ ਭੇਸ ਬਣਾ ਕੇ ਲੋਕਾਂ ਨੂੰ ਇਹ ਜਤਾਇਆ ਜਾ ਰਿਹਾ ਹੈ ਕਿ ਉਹ ਦੇਵੀ ਦੇਵਤਿਆਂ ਦੇ ਨਾਲ ਜਿਹੜਾ ਕਿ ਪਾਠ ਪੂਜਾ ਕਰਦੇ ਨੇ ਤੇ ਉਹਨਾਂ ਦੀਆਂ ਸ਼ਕਤੀਆਂ ਉਹਨਾਂ ਨੂੰ ਹਾਸਲ ਨੇ, ਜਿਹਦੇ ਚੱਲਦੇ ਦੇਖਿਆ ਜਾਂਦਾ ਕਿ ਇਹ ਆਲੇ ਦੁਆਲੇ ਨਿੰਮ ਦੇ ਪੱਤੇ ਲਗਾ ਕੇ ਲੋਕਾਂ ਦੇ ਮਸਲੇ ਹੱਲ ਕਰ ਰਹੀ ਹੈ। ਲੋਕਾਂ ਦੇ ਨਿਆਣਿਆਂ ਨੂੰ ਜਿਹੜੇ ਕਿ 10-12 ਪੜ੍ਹੇ ਹੋਏ ਨੇ, ਜਿਨ੍ਹਾਂ ਨੂੰ ਨੌਕਰੀ ਨੂਕਰੀ ਨਹੀਂ ਮਿਲਦੀ, ਤਾਂ ਨਿੰਮ ਦੇ ਪੱਤਿਆਂ ਵਾਲੀ ਮਾਤਾ ਉਹਨਾਂ ਨੂੰ ਘਰ ਬੈਠਿਆਂ ਨੂੰ ਨੌਕਰੀ ਦਵਾ ਦਿੰਦੀ ਹੈ, ਉਹਨਾਂ ਦੇ ਦੁੱਖ ਦਰਦ ਦੂਰ ਕਰ ਦਿੰਦੀ ਹੈ। ਕਿਸ ਤਰੀਕੇ ਦੇ ਨਿੱਤ ਨਵੇਂ ਤੋਂ ਨਵੀਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ ਤੇ ਇੱਕ ਵੀਡੀਓ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ। ਨਿੰਮ ਵਾਲੇ ਪੱਤਿਆਂ ਵਾਲੀ ਮਾਤਾ ਤਾਂ ਦੇਖ ਲਈ, ਤਾਂ ਹੁਣ ਇੱਕ ਬਾਬਾ ਵੀ ਦੇਖ ਲਓ ਜਿਹੜਾ ਕਿ ਤੱਤੀ ਤਵੀ ਦੇ ਉੱਤੇ ਬੈਠਾ। ਤਸਵੀਰਾਂ ਸਕਰੀਨ ਤੇ ਲਗਾਤਾਰ ਚੱਲ ਰਹੀਆਂ ਨੇ ਕਿ ਇੱਕ ਵਿਅਕਤੀ ਤੱਤੀ ਤਵੀ ਦੇ ਉੱਤੇ ਬੈਠਾ। ਹਾਲਾਂਕਿ ਇਹ ਸਾਡੇ ਇੱਧਰ ਦੀ ਵੀਡੀਓ ਤਾਂ ਨਹੀਂ, ਪਰ ਜਿੱਥੋਂ ਦੀ ਵੀ ਵੀਡੀਓ, ਜਿੱਥੋਂ ਤੱਕ ਹੁਣ ਤੱਕ ਪਤਾ ਲੱਗਿਆ ਇਸ ਵੀਡੀਓ ਦਾ, ਤਾਂ ਕਿਹਾ ਜਾ ਰਿਹਾ ਕਿ ਇਸ ਦੀ ਭਾਸ਼ਾ ਜਿਹੜੀ ਉਹ ਮਰਾਠੀ ਹੈ। ਤਾਂ ਇਹ ਵੀਡੀਓ ਇੱਧਰ ਦੀ ਨਹੀਂ, ਪਰ ਇੱਥੇ ਦੇਖਿਆ ਜਾ ਰਿਹਾ ਕਿ ਤੱਤੀ ਤਵੀ ਦੇ ਉੱਤੇ ਬੈਠ ਕੇ ਨੀਚੇ ਜਿਹੜੇ ਕਿ ਬਾਲਣ ਲਾਇਆ ਜਾ ਰਿਹਾ, ਤਾਂ ਦਿਖਾਇਆ ਜਾ ਰਿਹਾ ਕਿ ਉਹ ਤੱਤੀ ਤਵੀ ਦੇ ਉੱਤੇ ਬੈਠਾ, ਤਾਂ ਇੰਨੀ ਸਹਿਣ ਸ਼ਕਤੀ, ਇੰਨਾ ਉਸਦੇ ਵਿੱਚ ਪਾਠ ਪੂਜਾ ਦਾ ਜਿਹੜਾ ਅਸਰ ਹੋਇਆ ਕਿ ਉਸ ਨੂੰ ਮਾਸਾ ਵੀ ਫੀਲ ਜਿਹੜਾ ਕਿ ਨਹੀਂ ਹੋ ਰਿਹਾ। ਤੇ ਲੋਕ ਆਉਂਦੇ ਨੇ ਉੱਥੇ ਦੂਜੇ ਪਾਸੇ ਗਾਲਾਂ ਕੱਢਦਾ ਵੀ ਨਜ਼ਰ ਆ ਰਿਹਾ, ਜਿਸ ਕਰਕੇ ਲੋਕਾਂ ਦੇ ਵੱਲੋਂ ਇਸ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਤੁਸੀਂ ਕਿਹਨਾਂ ਦੀ ਰੀਸ ਕਰ ਰਹੇ ਹੋ, ਉਹਨਾਂ ਦੇ ਤਾਂ ਤੁਸੀਂ ਪੈਰਾਂ ਵਰਗੇ ਨੇ ਜਿਨ੍ਹਾਂ ਦੇ ਤੁਸੀਂ ਰੀਸਾਂ ਕਰਕੇ ਦਿਖਾ ਰਹੇ ਹੋ। ਤਾਂ ਇਸ ਤਰੀਕੇ ਦੇ ਕਮੈਂਟ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ। ਤਾਂ ਦੇਖਿਆ ਜਾ ਰਿਹਾ ਕਿ ਪਖੰਡਬਾਜ਼ੀ ਤਾਂ ਹੁਣ ਹੱਦ ਹੀ ਟੱਪਦੀ ਜਾ ਰਹੀ ਹੈ। ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਆਪਣੇ ਪਿੱਛੇ ਲਾਉਣ ਦੇ ਵਾਸਤੇ ਪਖੰਡੀਆਂ ਦੇ ਵੱਲੋਂ ਨਵੇਂ ਤੋਂ ਨਵੇਂ ਤਰੀਕੇ ਜਿਹੜੇ ਅਪਣਾਏ ਜਾ ਰਹੇ ਨੇ, ਕਿਸ ਤਰੀਕੇ ਦੀ ਨਵੀਂ ਤੋਂ ਨਵੀਂ ਜਿਹੜੀ ਵੀਡੀਓਜ਼ ਸਾਹਮਣੇ ਆ ਰਹੇ ਨੇ, ਕੋਈ ਔਰਤ ਹੈ, ਕੋਈ ਕਿਸ ਤਰੀਕੇ ਦਾ ਹੂਲੀਆ ਬਣਾਉਂਦੀ ਹੈ, ਕਿਸ ਤਰੀਕੇ ਦੇ ਐਕਸ਼ਨ ਸਟੰਟ ਕੀਤੇ ਜਾਂਦੇ ਨੇ, ਕੋਈ ਬੰਦਾ ਹੈ ਉਹ ਵੀ ਕਿਸ ਤਰੀਕੇ ਦੇ ਕੰਮ ਕਰ ਰਿਹਾ। ਤਾਂ ਲੋਕਾਂ ਨੂੰ ਆਪਣੇ ਪਿੱਛੇ ਲਾਉਣ ਦਾ ਨਵਾਂ ਤੋਂ ਨਵਾਂ ਜ਼ਰੀਆ ਅਜਿਹੇ ਲੋਕਾਂ ਦੇ ਵੱਲੋਂ ਜਿਹੜਾ ਅਪਣਾਇਆ ਜਾ ਰਿਹਾ। ਤਾਂ ਅਜਿਹੇ ਲੋਕਾਂ ਤੋਂ ਤੁਹਾਨੂੰ ਬਚਣ ਦੀ ਜ਼ਰੂਰਤ ਹੈ। ਜੇਕਰ ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ ਤਾਂ ਸੱਚੇ ਧਰਮ ਨੂੰ ਮੰਨੋ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਜਿਸ ਨੂੰ ਵੀ ਤੁਸੀਂ ਮੰਨਣਾ ਚਾਹੁੰਦੇ ਹੋ ਪਰ ਉਸ ਨੂੰ ਮੰਨੋ। ਇਸ ਤਰੀਕੇ ਦੇ ਪਖੰਡੀ।